ਇਤੋਂ ਨੇੜੇ ਪਿੰਡਾਂ ਸਲੌਦੀ ਵਿਕੇ ਸਰਕਾਰ ਤੁਹਾਡੇ ਦਵਾਰ ਤਹਿਤ ਲਗਾਏ ਗਏ ਵਿਸ਼ੇਸ਼ ਕੈਂਪ ਦੀ ਅਗਵਾਈ ਕਰਦੇ ਆ ਵਿਧਾਇਕ ਜਗਤਾਰ ਸਿੰਘ ਧਿਆਲਪੁਰਾ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਕੀਤੇ ਵਾਦੇ ਮੁਤਾਬਕ ਤੁਹਾਡੇ ਕੰਮ ਕਰਨ ਲਈ ਸਰਕਾਰੀ ਦਫ਼ਤਰ ਤੁਹਾਡੇ ਘਰ ਤੱਕ ਪਹੁੰਚਣਗੇ ਸਾਡੀ ਇਹ ਗਰੰਟੀ ਵੀ ਪੂਰੀ ਹੋਈ ਹੈ ਹੋਰ ਬਾਕੀ ਗਰੰਟੀਆਂ ਵੀ ਇੱਕ ਇੱਕ ਕਰਕੇ ਪੂਰੀਆਂ ਕਰ ਦਿੱਤੀਆਂ ਜਾਣਗੀਆਂ ਉਹਨਾਂ ਕਿਹਾ ਕਿ ਇਸ ਗਰੰਟੀ ਮੁਤਾਬਕ ਸਲੌਦੀ ਵਿਕੇ ਕੈਂਪ ਲਗਾਇਆ ਗਿਆ ਜਿਸ ਵਿੱਚ 8 ਪਿੰਡਾਂ ਦੇ ਲੋਕ ਪਹੁੰਚੇ ਸਨ ਇਸ ਕੈਂਪ ਵਿੱਚ ਲੋਕਾਂ ਦੀਆਂ ਮੁਸ਼ਕਲਾਂ ਦਾ ਨਿਪਟਾਰਾ ਕਰਨ ਲਈ ਸਾਰੇ ਵਿਭਾਗਾਂ ਦੇ ਅਧਿਕਾਰੀ ਹਾਜ਼ਰ ਸਨ। ਉਹਨਾਂ ਦੱਸਿਆ ਕਿ ਲੋਕਾਂ ਦੀਆਂ ਸਮੱਸਿਆਵਾਂ ਦਾ ਮੌਕੇ ਤੇ ਹੀ ਨਿਪਟਾਰਾ ਕੀਤਾ ਗਿਆ। ਇਸ ਮੌਕੇ ਡਿਪਟੀ ਕਮਿਸ਼ਨਰ ਸਾਖਸੀ ਸਾਨੀ ਨੇ ਲੋਕਾਂ ਨਾਲ ਗੱਲਬਾਤ ਕਰਦੇ ਅਤੇ ਅਧਿਕਾਰੀਆਂ ਨੂੰ ਹਦਾਇਤ ਕੀਤੀ ਕਿ ਲੋਕਾਂ ਦੀਆਂ ਸ਼ਿਕਾਇਤਾਂ ਦਾ ਤੁਰੰਤ ਨਿਪਟਾਰਾ ਕਰਨਾ ਯਕੀਨੀ ਬਣਾਇਆ ਜਾਵੇ। ਸਮਰਾਰਿਤੋ ਦਿਨੇਸ਼ ਕੁਮਾਰ ਭਾਰਤਵਾਜ ਦੀ ਰਿਪੋਰਟ ਜੇ ਤੁਹਾਨੂੰ ਪਤਾ ਹੀ ਹੈ ਵੀ ਪਹਿਲਾਂ ਅ ਅੱਜ ਤੋਂ ਥੋੜਾ ਟਾਈਮ ਪਹਿਲਾਂ ਅਪਾਇੰਟਮੈਂਟ ਜਾ ਕੇ ਜਿਹੜੇ ਕੈਂਪਰ ਵਾਈਜ਼ ਵੀ ਅੱਜ ਹੋ ਫਿਰ ਦੁਬਾਰਾ ਜੀ ਅਸੀਂ ਫਿਰ ਵੱਡੇ ਪਿੰਡ ਜਿਵੇਂ ਅਸਲੌਦੀ ਸਿੰਗਲ ਦੇ ਇੱਥੇ ਕੈਂਪ ਲਗਾ ਰਹੇ ਹਾਂ ਜਿਹਦੇ ਵਿੱਚ ਲਗਭਗ ਅ 8 ਪਿੰਡਾਂ ਦੇ ਜਿਹੜੇ ਲੋਕ ਨੇ ਇੱਥੇ ਆਏ ਨੇ ਜਿਹੜੀਆਂ ਵੱਖ-ਵੱਖ ਸਮੱਸਿਆਵਾਂ ਨੇ ਜਾਂ ਕਿਸੇ ਵੀ ਦਵਾਈ ਕੋਲ ਸੰਬੰਧਤ ਨੇ ਸਾਰੇ ਸਾਰੇ ਵਿਭਾਗ ਇੱਥੇ ਬੁਲਾਏ ਹੋਏ ਨੇ ਤੇ ਉਹਨਾਂ ਦਾ ਜਿਹੜਾ ਜੋ ਵੀ ਹੱਲ ਆ ਉਹਨਾਂ ਨਾਲ ਦੀ ਨਾਲ ਕਰ ਰਹੇ ਇਹ ਬਧੀਆ ਰਿਸਪੌਂਸਿਬਿਲਿਟੀ ਸਾਰੇ ਲੋਕ ਆਪਣੇ ਪੁਸ਼ਾਹ ਨਾਲ ਆਏ ਨੇ ਤੇ ਨਾਲ ਹੀ ਨਾਲ ਹਰ ਇੱਕ ਦੀ ਮੁਸ਼ਕਲ ਦਾ ਜਿਹੜਾ ਹੱਲਾ ਉਹ ਨਾਲ ਦੀ ਨਾਲ ਕੀਤਾ ਜਾ ਰਿਹਾ ਹੈ ਕਿੰਨੀ ਕਿ ਮਹਿਕਮੇ ਜਿਹੜੇ ਇੱਥੇ ਪਹੁੰਚੇ ਹੋਏ ਨੇ ਜਿਹੜੇ ਲਗਭਗ ਸਾਰੀ ਮਹਿਕਮੇ ਅਜੇ ਇੱਥੇ ਮੌਜੂਦ ਨਹੀਂ ਤੇ ਜਿਹਦਾ ਵੀ ਜਮੇ ਸਮੱਸਿਆ ਜੋ ਵੀ ਆਉਂਦੀ ਹੈ ਜਿਵੇਂ ਇੱਕ ਪਹਿਲਾਂ ਗਲਗੱਤੀ ਬੀਟੀ ਆਈ ਜਾਂ ਸਸ ਸਲਵਾਦੂ ਦਾ ਉਹ ਆਪਣਾ ਹੱਲ ਹੈਗਾ ਸੀਗਾ ਆਪਣੇ ਪ੍ਰਧਾਨ ਕਰਨ ਵਾਲਾ ਉਹ ਹੋਇਆ ਮਤਲਬ ਜੋ ਵੀ ਆਪਣੀ ਸਮੱਸਿਆ ਲੈ ਕੇ ਜਾਂਦਾ ਉਹ ਤੁਰੰਤ ਨਿਪਟਾਰਾ ਨਾਲ ਦੀ ਨਾਲ ਕਰ ਰਿਹਾ ਹੈ ਜੀ ਅੱਜ ਜਿਹੜਾ ਇਸ ਲੋਦੀਪਿੰਡ ਚ ਸਰਕਾਰ ਆਪਕੇ ਦੁਆਰ ਦਾ ਕੈਂਪ ਲਗਾਇਆ ਗਿਆ ਹੈ ਇਹਦੇ ਚ ਡੀਸੀ ਮੈਡਮ ਨੇ ਵੀ ਦੱਸਿਆ ਕਿ ਇੱਥੇ 42 ਇਦਾਂ ਦੀਆਂ ਸੁਵਿਧਾਵਾਂ ਹੈਗੀਆਂ ਜਿਹੜੀ ਲੋਕਾਂ ਨੂੰ ਇਹਨਾਂ ਸਾਰੇ ਮਹਿਕਮਿਆਂ ਵੱਲੋਂ ਦੱਸੀਆਂ ਗਈਆਂ ਕਿ ਤੁਸੀਂ ਇਹ ਫੈਸਿਲਿਟੀਆਂ ਗਵਰਨਮੈਂਟ ਵੱਲੋਂ ਸਰ ਪੰਜਾਬ ਸਰਕਾਰ ਵੱਲੋਂ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਜਿਨ੍ਹਾਂ ਨੂੰ ਤੁਸੀਂ ਅਵੇਲ ਕਰੋ ਇਸ ਦੇ ਨਾਲ ਹੀ ਸਾਰੇ ਮਹਿਕਮਿਆਂ ਦੇ ਜਿਹੜੇ ਸੀਨੀਅਰ ਅਫਸਰ ਤੁਸੀਂ ਦੇਖ ਰਹੇ ਹੋ ਐਮਐਲਏ ਸਮਰਾਲਾ ਆਈ ਹੋਈ ਹੈ डीसी मैडम एज अ डिस्ट्रिक्ट पुलिस हेड आई हुई हैं। असी सारे जो भी ਸਾਡੇ ਕਨਸਰਨਡ ਵਿੰਗਸ ਨਾਲ ਰਿਲੇਟਡ ਕਿਸੇ ਦਾ ਇਸ਼ੂ ਸੀਗੇ ਉਹਨਾਂ ਨੂੰ ਅਸੀਂ ਮੌਕੇ ਤੇ ਅਕਨੋਲਜ ਕਰ ਲਿਆ ਤੇ ਅਸੀਂ ਉਹਨਾਂ ਦਾ ਛੇਤੀ ਛੇਤੀ ਨਿਪਟਾਰਾ ਕਰਾਂਗੇ। ਦੇ ਕਾਰਡਸ ਵੀ ਬਣਾਈਏ ਤੇ ਹੋਰ ਵੀ ਲੇਡੀਜ਼ ਨੂੰ ਵੀ ਕੋਈ ਕਨਸਰਨਡ ਮੈਗਮੇਂਟ ਤੇ ਸਰਟੀਫਿਕੇਟਸ ਪ੍ਰੋਵਾਈਡ ਕੀਤੇ ਗਏ। ਸੋ ਬਹੁਤ ਸਾਰੀ ਫੈਸਿਲਿਟੀਆਂ ਹੈ ਜਿਹੜੀ ਲੋਕਾਂ ਨੂੰ ਨਹੀਂ ਪਤਾ ਹੁੰਦੀਆਂ ਜੋ ਇਦਾਂ ਦੇ ਕੈਂਪਸ ਦੇ ਦੁਆਰਾ ਲੋਕਾਂ ਦੀ ਅਵੇਅਰਨੈਸ ਚਾਹੀਦੀ ਹੈ ਉਹਦੀ ਯੂਟਿਲਾਈਜ਼ ਕਰ ਸਕਦੇ ਸਰਵਿਸ। थैंक यू। ਮਾਨਯੋਗ ਸੀਐਮ ਸਰ ਦੇ ਜਿਹੜੇ ਨਿਰਦੇਸ਼ਾਂ ਨਿਰਦੇਸ਼ ਸੀਗੇ ਕਿ ਅਸੀਂ ਸਰਕਾਰ ਜਿਹੜੀ ਹੈਗੀ ਐ ਪਿੰਡਾਂ ਚ ਲੈ ਕੇ ਜਾਈਏ ਜਿਨ੍ਹਾਂ ਜਿਨ੍ਹਾਂ ਦੀ ਪ੍ਰੋਬਲਮ ਹੈਗੀ ਐ ਉੱਥੇ मौके ਤੇ ਹੀ ਹੱਲ ਹੋ ਗਈ। ਉਸ ਮੰਤਵ ਨਾਲ ਅਸੀਂ ਅੱਜ ਇੱਥੇ ਸਲੋਦੀ ਪਹੁੰਚੇ ਹੈਗੇ ਆਂ। ਅਸੀਂ ਹਰ ਹਫਤੇ ਦੋ ਏਦਾਂ ਦੇ ਕੈਂਪ ਲਗਾਉਂਦੇ ਪੂਰੇ ਜ਼ਿਲ੍ਹੇ ਦੇ ਵਿੱਚ ਤੇ ਉਹਦੇ ਵਿੱਚ ਸਾਡੇ ਐਮਐਲਏ ਸਾਹਿਬਾਨ ਵੀ ਆਂਦੇ ਹੈਗੇ ਆਂ। ਸਾਡੇ ਜਿੰਨੇ ਵੀ ਸਰਕਾਰੀ ਮੈਕਮੇ ਹੈ ਉਹ ਸਾਰੇ ਇੱਥੇ ਮੌਜੂਦ ਹੁੰਦੇ ਹੈਗੇ ਆਂ। ਤੇ ਅੱਜ ਜਿਸ ਤਰ੍ਹਾਂ ਤੁਸੀਂ ਦੇਖਿਆ ਹੋਣਾ ਹੈ ਮੌਕੇ ਤੇ ਹੀ ਲੋਕਾਂ ਦੀ ਪੈਂਸ਼ਨਸ ਲੱਗ ਗਈਆਂ ਉਹ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਵੱਧ ਤੋਂ ਵੱਧ ਜਿੰਨੀ ਵੀ ਸਰਵਿਸਿਜ਼ ਅਸੀਂ ਪਿੰਡ ਲੈਵਲ ਤੇ ਪ੍ਰਦਾਨ ਕਰ ਸਕੀਏ ਮੌਕੇ ਤੇ ਹੀ ਹੋ ਜਾਣ ਤੇ ਜ਼ਮੀਨੀ ਪੱਧਰ ਤੇ ਸਾਨੂੰ ਪਤਾ ਵੀ ਲੱਗਾ ਰਹਿੰਦਾ ਕਿ ਕੀ ਦਿੱਕਤ ਆ ਰਹੀਆ ਹੈਗੀ ਆ ਅਸੀਂ ਉਹਨਾਂ ਦੀ ਕੀ ਪ੍ਰੋਬਲਮਸ ਜਿਹੜੀਆਂ ਹੈ ਹੱਲ ਕਰ ਸਕਦੇ ਹਾਂ ਅਸੀਂ ਇਹ ਕੋਸ਼ਿਸ਼ ਕਰਦੇ ਹਾਂ ਕਿ ਅਗਲੇ ਕੈਂਪ ਲਗਾਉਣ ਤੋਂ ਪਹਿਲਾਂ ਅਸੀਂ ਪਿਛਲੇ ਕੈਂਪ ਦੀ ਜਿੰਨੀ ਵੀ ਸ਼ਿਕਾਇਤਾਂ ਜਾਂ ਕੋਈ ਗ੍ਰੀਵੈਂਸ ਸੀਗੀਆਂ ਜਾਂ ਉਹਨਾਂ ਨੂੰ ਹਲੇ ਕੋਈ ਸਰਵਿਸਿਜ਼ ਨਹੀਂ ਸੀ ਪ੍ਰਦਾਨ ਹੋਈਆਂ ਉਹ ਵੀ ਅਸੀਂ ਪੂਰੀਆ ਕਰੀਏ ਤੇ ਅੱਜ ਤੁਸੀਂ ਦੇਖ ਰਹੇ ਹੋ ਸਾਰੇ ਹੀ ਡਿਪਾਰਟਮੈਂਟਸ ਵੱਲੋਂ ਜੋ ਵੀ ਸਕੀਮਸ ਵੀ ਹੈਗੀ ਆ ਸਰਕਾਰੀ ਸਕੀਮਸ ਉਹਨਾਂ ਬਾਰੇ ਜਾਣੂ ਕਰਾਇਆ ਜਾ ਰਿਹਾ ਹੈਗਾ ਤੇ ਅਸੀਂ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਲੋਕ ਇਹਦਾ ਲਾਭ ਲਈਏ ਅਸੀਂ ਹਰ ਟਿਊਜ਼ਡੇ ਤੇ ਹਰ ਫਰਾਈਡੇ ਇਹ ਕੈਂਪ ਵਕ ਵਕ ਥਾਵਾਂ ਤੇ ਲਗਾਉਂਦੇ ਹੈਗੇ ਮੈਮ ਇੱਕ ਦੇਖਣ ਨੂੰ ਮਿਲਿਆ ਵੀ ਇੱਕ ਬੱਚੀ ਹੈ ਜਿਹੜੀ ਉਹ ਆਈ ਸੀ ਉਹਨੂੰ 7 ਸਾਲ ਹੋ ਗਏ ਆਪਣਾ ਧਾਰ ਕੱਢੀ ਜੀ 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 ਉਹ ਨਕੀ ਹੁੰਦਾ ਸੋ ਦੇਖਿਓ ਹੁਣ ਇਦਾਂ ਦੀਆਂ ਦਿੱਕਤਾਂ ਸਾਨੂੰ ਪਿੰਡ ਉੱਤੇ ਪਹੁੰਚ ਕੇ ਹੀ ਪਤਾ ਲੱਗਿਆ ਹੈ ਕਿ ਅੱਜ ਉਹਦਾ ਉਹ ਇਹ ਜਿਹੜਾ ਪ੍ਰੋਬਲਮ ਹੈਗੀ ਹੈ ਆਧਾਰ ਕਾਰਡ ਨਾ ਬਣਨ ਦਾ ਉਹਦੇ ਕੋਲ ਬੋਥ ਸਰਟੀਫਿਕੇਟ ਨਹੀਂ ਸੀਗਾ ਹੁਣ ਜੇ ਹੁਣ ਦੇਖਿਓ ਦੋ ਡਿਪਾਰਟਮੈਂਟਸ ਇਨਵੋਲ ਹੋ ਗਏ ਤਾਂ ਇਹਦਾ ਦੀ ਕੋਆਰਡੀਨੇਸ਼ਨ ਇਸ਼ੂਸ ਅਸੀਂ ਇੱਥੇ ਹੱਲ ਕਰਦੇ ਆਂ ਸੋ ਅੱਜ ਉਸ ਬੱਚੀ ਦਾ ਜੋ ਵੀ ਜਨਮ ਸਰਟੀਫਿਕੇਟ ਬਣ ਕੇ ਆਧਾਰ ਕਾਰਡ ਬਣਨਾ ਹੈ ਅੱਜ ਇੱਥੇ ਹੋ ਜਾਏਗਾ ਸੋ ਇਹ ਚੀਜ਼ ਜਿੱਦਾਂ ਤੁਸੀਂ ਆਪ ਦੇਖੀ ਹੈ 7 ਸਾਲ ਤੋਂ ਬੱਚੀ ਵਿਚਾਰੀ ਨਹੀਂ ਉਸ ਦਾ ਹਲ ਕੁਝ ਹੋਇਆ ਸੀਗਾ ਅੱਜ ਇਦਾਂ ਦੇ ਕੈਪਸ ਲੱਗ ਕੇ ਹੀ ਇਹ ਚੀਜ਼ਾਂ ਸਾਡੇ ਸਾਹਮਣੇ ਆਉਂਦੀਆਂ ਨੇ ਉਹ ਆਲਰੇਡੀ ਇੱਥੇ ਆਈ ਥਿੰਕ ਕਾਫੀ ਲੋਕਾਂ ਨੂੰ ਸਵੇਤ ਤੋਂ ਲਾਭ ਮਿਲ ਚੁਕਿਆ ਹੈ ਅਸੀਂ ਆਪ ਇੱਥੇ ਅਰਾਊਂਡ 6 ਪੈਂਚਨਾ ਵੰਡੀਆਂ ਹੈਗੀਆਂ ਤੇ 올ਡ ਏਜ ਸਿਟੀਜ਼ਨ ਕਾਰਡਸ ਵੰਡੇ ਹੈਗੇ ਉਸ ਤੋਂ ਇਲਾਵਾ ਜਿਹੜੀ ਲੋਕਾਂ ਦੀ ਕੁਝ ਸਮੱਸਿਆਵਾਂ ਸੀਗੀਆਂ ਜਿੱਦਾਂ ਕਲੀ ਦਾ ਕੋਈ ਰੋਲਾ ਸੀਗਾ ਜਾਂ ਕਿਸੇ ਦੀ ਇੰਤਕਾਲ ਦੀ ਕੋਈ ਦਿੱਕਤਾਂ ਸੀਗੀਆਂ ਉਹ ਵੀ ਅਸੀਂ ਹੱਲ ਕੀਤੀਆਂ ਹੈਗੀਆਂ ਤੇ ਇਸ ਤਰੀਕੇ ਨਾਲ ਐਟਲੀਸਟ ਅਸੀਂ ਹਜ਼ਾਰਾਂ ਦੀ ਤਦਾਦ ਦੇ ਵਿੱਚ ਲੋਕਾਂ ਦੇ ਗਰੀਵਨਸ ਇੱਥੇ ਸੋਲਵ ਕਰਤੀ ਹੈਗੇ मेरा नाम तनु है मैं सातवीं जमात की कक्षा में पढ़ती हूँ मेरा सात साल से आधार कार्ड नहीं बना था इसलिए आज मैम हमारे पिन में में आए थे आज हमारा आधार कार्ड अप्लाई हो गया आ, कैसे देखते हो जो कैंप लगा है सरकार आपके द्वारा ऐसे कैंप लगने चाहिए जिसमें काम हो जाएगा yes, right. तो। तो एक कुरी का आधार कार्ड नहीं बन रहा जी पिछले सात से आज खिलौती पिंड में डी डीसी साहब आए हुए थे तो आज इसका अप्लाई हुआ है कैंप लगने चाहिए आज ऐसे कैंप लगने चाहिए